ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ 'ਤੇ, Ranjit Johal ਚੈਨਲ 'ਤੇ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਆਪੋ ਆਪਣੇ ਘਰ ਪਰਿਵਾਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਤਰੱਕੀਆਂ ਬਖਸ਼ੇ। ਲਓ ਜੀ, ਇੱਥੇ ਆਪਾਂ ਸਵੇਰ ਦੇ ਸਾਢੇ ਕੁ ਦਸ ਦਾ ਟਾਈਮ ਸੀਗਾ। ਅੱਜ ਸਿਹਤ ਨਹੀਂ ਸੀ ਠੀਕ, ਪਰ ਫਿਰ ਵੀ ਕੰਮ ਕਰਨੇ ਪਏ, ਕਿਉਂਕਿ ਮੈਂ ਕੱਪੜੇ ਤੀਜੇ ਕੁ ਦਿਨ ਧੋਨੀ ਹੁੰਦੀ ਹਾਂ। ਕੱਪੜੇ ਹੋ ਜਾਂਦੇ ਜਮ੍ਹਾਂ, ਹੁਣ ਤਾਂ ਇਹ ਵੀ ਦੋ ਦੋ ਵਰਤੀਆਂ ਕਰ ਦਿੰਦੇ, ਤਿੰਨ ਤਿੰਨ, ਜਿੱਦਾਂ ਖੂਹ ਤੋਂ ਆਏ ਜਾਂ ਗੱਡੀ ਲੈ ਕੇ ਜਾਣਾ, ਫਿਰ ਵੀ ਆ ਕੇ ਬਦਲ ਲੈਣੇ, ਗਰਮੀ ਆ ਜਾਂਦੀ ਆ। ਅਤੇ ਕੱਪੜੇ ਮੈਂ ਧੋਂਦੀ ਸੀਗੀ ਤਾਂ, ਪਰ ਅੱਜ ਸਵੇਰ ਦਾ ਇੱਦਾਂ ਵੀ ਸੀ ਜਿੱਦਾਂ ਬੁਖਾਰ ਹੁੰਦਾ, ਇੱਦਾਂ ਵੀ ਹੋਇਆ ਸੀ ਅਤੇ ਸਰਵਾਈਕਲ ਦਾ ਵੀ ਪੂਰਾ ਜ਼ੋਰ ਪਿਆ ਸੀ ਅੱਜ ਮੇਰੇ। ਸਾਰਾ ਦਿਨ ਕਾਲਰ ਲਾ ਕੇ ਕੱਢਿਆ, ਧੌਣ ਥੱਕੀ ਪਈ ਸੀ ਕਾਲਰ ਲਾ ਲਾ, ਪਰ ਫਿਰ ਵੀ ਇਹ ਹੁੰਦਾ ਵੀ ਕੰਮ ਕਰਨਾ ਤਾਂ ਕਰਨਾ। ਇੱਥੇ ਆਪਾਂ ਜਿਹੜਾ ਪਾਣੀ ਸਰਫ ਬਚੀ ਸੀ ਉਹਦੇ ਵਿੱਚ ਮੈਂ ਮੈਟ ਜਿਹੇ ਪਾ ਦਿੱਤੇ ਸੀਗੇ, ਮੈਟ ਧੋਤੇ ਜਾਣਗੇ। ਜੀ ਇੱਥੇ ਸ਼ਾਮ ਦੇ ਥੋ ਦੋ ਕੁ ਘੰਟੇ ਰੈਸਟ ਕਰਕੇ, ਦੋ ਤਿੰਨ ਘੰਟੇ, ਫਿਰ ਭਾਜੀ ਹੁਣੀ ਆ ਗਏ ਸੀ, ਭੂਆ ਦਾ ਨੂੰਹ ਪੁੱਤ, ਤਾਂ ਉਹਨਾਂ ਨੂੰ ਚਾਹ ਪਾਣੀ ਪਿਲਾ ਕੇ ਅਤੇ ਸਾਢੇ ਕੁ ਚਾਰ ਦਾ ਟਾਈਮ ਸੀਗਾ, ਧਾਰਾਂ ਕੱਢਣ ਲੱਗੇ ਸੀ ਆਪਾਂ। ਅਤੇ ਫਿਰ ਜੌਹਲ ਸਾਹਿਬ ਮੇਰੇ ਨਾਲ ਤਵਾ ਚਵਾ ਦਿੰਦੇ ਹੁੰਦੇ ਧਾਰ। ਇੱਕ ਗਾਂ ਇਹ ਚੋ ਲੈਂਦੇ, ਇੱਕ ਮੈਂ ਚੋ ਲੈਣੀ, ਮੱਝ ਇਹਨਾਂ ਦੇ ਹੱਥ ਪਈ ਆ। ਤਾਂ ਹੁਣ ਹੋ ਵੀ ਇੱਕ ਡੰਗ ਗਈ ਆ, ਚਲੋ ਦੁੱਧ ਤਾਂ ਜੀ ਸੋਹਣਾ ਦਿੰਦੀ ਆ, ਪਰ ਇੱਕ ਡੰਗ ਮਿਲਦੀ ਆ, ਸਵੇਰੇ ਮਿਲਦੀ ਆ, ਸ਼ਾਮ ਨੂੰ ਗਾਈਆਂ ਮਿਲਦੀਆਂ। ਇੱਥੇ ਸ਼ੈਫੀ ਬੈਠਾ ਸੀ ਰੇਹੜੇ ਥੱਲੇ, ਅਰਜਨ ਉਹਦੀ ਵੀਡੀਓ ਬਣਾਉਂਦਾ, ਇਹ ਵੀ ਮਸਤੀ ਕਰਦਾ ਰਹਿੰਦਾ ਆ। ਦੇਖੋ ਜੀ, ਕੰਮ ਕਰਨੇ ਹੀ ਪੈਂਦੇ ਆ, ਪਰ ਅੱਜ ਹਿੰਮਤ ਬਿਲਕੁਲ ਨਹੀਂ ਸੀ। ਮੇਰਾ ਇੱਦਾਂ ਤਾਂ ਹੋਇਆ ਸੀਗਾ ਵੀ ਝੂਠ ਹੀ ਹੋ ਜਾਵੇ ਅੱਜ ਤਾਂ ਕੰਮ ਕਰਨਾ, ਪਰ ਫਿਰ ਵੀ ਉੱਠਣਾ ਪੈਂਦਾ ਹਿੰਮਤ ਜਿਹੀ ਕਰਕੇ ਵੀ ਆਪ ਨੂੰ ਕਰਨਾ ਪੈਣਾ, ਕਿਸੇ ਹੋਰ ਤੋਂ ਤਾਂ ਸੈੱਟ ਵੀ ਨਹੀਂ ਆਉਂਦਾ। ਇਹ ਚਾਹ ਪਾਣੀ ਵੀ ਚਲੋ ਬੰਦਾ ਬਣਾ ਕੇ ਪੀ ਲਊ, ਪਰ ਬਾਕੀ ਰਸੋਈ ਸਵਾਰਨੀ, ਰੋਈ ਰਸੋਈ ਦੇ ਭਾਂਡੇ ਭੂੰਡੇ ਚੱਕਣੇ ਸਾਰੇ। ਇੱਥੇ ਅਸੀਂ ਧਾਰਾਂ ਕੱਢ ਕੇ ਆ ਗਏ ਸੀਗੇ ਅਤੇ ਇਹ ਪਹਿਲਾਂ ਆ ਗਏ ਸੀ, ਮੇਰੇ ਤੋਂ ਪਹਿਲਾਂ ਗਾਂ ਚੋਣ ਬੈਠੇ ਸੀ, ਮੈਂ ਬਾਅਦ 'ਚ ਆਈ ਹਾਂ। ਬਸ ਮੇਰੇ ਅੱਜ ਗਲ 'ਤੇ ਇੱਧਰ ਨਾਲ ਨਾਲ ਜਿੱਥੇ ਕਾਲਰ ਲੱਗਦਾ ਸੀ ਉੱਥੇ ਤੇ ਛੋਟੀ ਛੋਟੀਆਂ ਫੈਂਸਣੀਆਂ ਜਿਹੀਆਂ ਵੀ ਹੋ ਗਈਆਂ। ਮੈਨੂੰ ਔਖਾ ਸੀ ਲਾਉਣਾ, ਪਰ ਜਦੋਂ ਮੈਂ ਲਾਉਂਦੀ ਸੀ ਫਿਰ ਇੱਦਾਂ ਹੁੰਦਾ ਸੀ ਜਿੱਦਾਂ ਸਿਰ ਨੂੰ ਡੋਲਦਾ ਜਿਹਾ ਸੀਗਾ। ਡਾਕਟਰ ਸਵੇਰੇ ਕਹਿੰਦਾ ਵੀ ਤੁਸੀਂ ਕਾਲਰ ਲਾ ਕੇ ਰੱਖੋ। ਕਾਲਰ ਮੈਨੂੰ ਲਾਉਣਾ ਹੀ ਪੈਂਦਾ ਵੈਸੇ, ਪੰਜੀ ਸੱਤੀ ਦਿਨ ਇੱਦਾਂ ਹੋ ਜਾਂਦਾ, ਜਦੋਂ ਕੋਈ ਜ਼ੋਰ ਦਾ ਕੰਮ ਜਾਂ ਨੀਵੀਂ ਪਾ ਕੇ ਕੰਮ ਕਰ ਲਵਾਂ, ਉਦੋਂ ਸਰਵਾਈਕਲ ਦਾ ਜ਼ੋਰ ਪੈ ਜਾਂਦਾ। ਇੱਥੇ ਆਪਾਂ ਦੁੱਧ ਜਿਹੜੇ ਬਾਨਾਂ ਲਾਈਆਂ ਆ ਉਹਨਾਂ ਲਈ ਪਾਉਂਦੇ ਸੀਗੇ ਅਤੇ ਮਿਣ ਕੇ ਬਾਕੀ ਹੋਰ ਜੀ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ, ਜੋ ਵੀਡੀਓ ਨੂੰ ਦੇਖਦੇ ਆ, ਕਮੈਂਟ ਕਰਦੇ ਆ, ਲਾਈਕ ਕਰਦੇ, ਸ਼ੇਅਰ ਕਰਦੇ ਜੀ। ਇੱਦਾਂ ਜਿੱਦਾਂ ਤੁਸੀਂ ਸ਼ਾਰਟ ਵੀਡੀਓ ਨੂੰ ਪਿਆਰ ਦਿੰਦੇ ਹੋ ਜੀ, ਇਸੇ ਤਰ੍ਹਾਂ ਹੀ ਸਾਡੀਆਂ ਲੰਬੀਆਂ ਵੀਡੀਓ ਨੂੰ ਵੀ ਪਿਆਰ ਦਿਆ ਕਰੋ ਜੀ। ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ ਜੀ ਵੀਡੀਓ ਨੂੰ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਜਿੰਨੇ ਵੀ ਸਬਸਕ੍ਰਾਈਬਰ ਪੁਰਾਣੇ ਆ, ਜੁੜੇ ਆ ਨਾਲ, ਜੋ ਨਵੇਂ ਜੁੜੇ ਆ, ਸਾਰਿਆਂ ਦਾ ਧੰਨਵਾਦ ਜੀ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ। ਇਸੇ ਤਰ੍ਹਾਂ ਵੀਡੀਓ ਨੂੰ ਦੇਖਿਆ ਕਰੋ ਜੀ। ਕੋਸ਼ਿਸ਼ ਕਰੂੰਗੀ ਹਰ ਰੋਜ਼ ਬਲੌਗ ਪਾਉਣ ਦੀ, ਜਿੱਦਾਂ ਹੋ ਜਿੰਨੀ ਵੀ ਹੋ ਸਕੇ ਪੰਜ ਸੱਤ ਮਿੰਟ ਦੀ ਵੀਡੀਓ ਬੇਸ਼ੱਕ ਹੋਵੇ, ਪਾਇਆ ਕਰੂੰਗੀ। ਅਤੇ ਇੱਥੇ ਭੈਣ ਜੀ ਹੁਣੀ ਦੁੱਧ ਲੈਣ ਆ ਜਾਂਦੇ ਹੁੰਦੇ, ਇੱਕ ਚਾਚਾ ਜੀ ਦੀ ਨੂੰਹ ਲੈਂਦੀ, ਇੱਕ ਭੂਆ ਜੀ ਦੀ ਨੂੰਹ ਲੈਂਦੀ ਸਾਡੇ, ਅਤੇ ਫਿਰ ਉਹਨਾਂ ਲਈ ਮੈਂ ਦੁੱਧ ਮਿਣ ਕੇ ਰੱਖ ਦਿੱਤਾ। ਹੋਰ ਤਾਂ ਨਹੀਂ ਕਿਸੇ ਨੂੰ ਲਾਇਆ। ਇਹ ਜਦੋਂ ਬਾਹਰੋਂ ਆਉਂਦੇ ਹੁੰਦੇ ਆ ਭੂਆ ਜੀ ਦੇ ਨੂੰਹ ਪੁੱਤ, ਉਹ ਆ ਕੇ ਦੁੱਧ ਲੈਂਦੇ ਹੁੰਦੇ ਅਤੇ ਜਾਂ ਚਾਚੇ ਦੀ ਨੂੰਹ ਸਾਡੇ ਦੀ। ਅਤੇ ਗਾਈਆਂ ਦਾ ਇੱਥੇ ਆਪਾਂ ਇਹ ਡੈਰੀ ਵਾਲਾ ਦੁੱਧ ਪਾ ਦਿੱਤਾ ਸੀਗਾ ਉਹਨਾਂ ਨੂੰ ਦੇ ਕੇ, ਪੰਜ ਕੜਵੀਆਂ ਬਚਦੀਆਂ ਹੁੰਦੀਆਂ। ਫਿਰ ਘਰ ਮੈਂ ਸਵੇਰ ਨੂੰ ਰੱਖ ਲੈਂਦੀ ਹੁੰਦੀ ਜਿੰਨਾ ਵਰਤਣਾ ਹੋਵੇ, ਅਤੇ ਉਹ ਫਰਾਈ ਪੈਨ ਭਰ ਕੇ ਰੱਖ ਲੈਂਦੀ ਹੁੰਦੀ ਦੋ ਫਰਿੱਜ 'ਚ ਵੱਡੇ ਵੱਡੇ ਤੁਸਕ ਜਿਹਾ। ਅਸੀਂ ਤਾਂ ਵੈਸੇ ਫਰਾਈ ਵੱਡੇ ਡੋਂਗੇ ਕਹਿ ਦਈਦੇ ਆ ਜਾਂ ਪਤੀਲੇ ਜਿਹੜੇ ਚੌੜੇ ਕੰਢਿਆਂ ਵਾਲੇ ਹੁੰਦੇ ਆ, ਅਤੇ ਕਈ ਤੁਸਕ ਕਹਿੰਦੇ ਆ। ਇੱਥੇ ਗੱਡੀ ਖੜ੍ਹੀ ਸੀ, ਟਰੈਕਟਰ ਖੜ੍ਹਾ ਸੀ, ਹੁਣ ਇਹਨਾਂ ਨੇ ਗੱਡੀਆਂ ਟਰੈਕਟਰ ਧੋਣੇ ਆ। ਅਰਜਨ ਲੱਗ ਗਿਆ ਸੀ ਰੇਹੜੇ ਦੁਆਲੇ, ਰੇਹੜਾ ਧੋਂਦਾ, ਟਰੈਕਟਰ ਧੋਂਦਾ। ਅਤੇ ਚਲੋ ਠੀਕ ਹੈ ਜੀ, ਆਪਣੀ ਅੱਜ ਦੀ ਵੀਡੀਓ ਇੱਥੇ ਤੱਕ ਸੀ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਫੁੱਲ ਵਾਚ ਕਰਿਓ ਜੀ। ਸਤਿ ਸ਼੍ਰੀ ਅਕਾਲ।